ਜੌਬ ਕਿੰਨੀ ਪਈ ਸੀ ਤੁਹਾਡੀ?
ਸਰ, 4 ਸਾਲ ਪਈ ਸੀ ਜਦੋਂ।
4 ਸਾਲ ਪਹਿਲਾਂ ਤੁਸੀਂ ਰਿਟਾਇਰਮੈਂਟ ਲਈ?
ਹਾਂਜੀ।
ਮਾਹੌਲ ਇਦਾਂ ਦਾ ਬਣ ਗਿਆ ਸੀ, ਇਸ ਕਰਕੇ ਲੈਣੀ ਪਈ?
ਮੈਨੂੰ ਸਜ਼ਾ ਦਿੱਤੀ ਗਈ, ਮੈਨੂੰ ਬਦਲਿਆ ਗਿਆ। ਫਿਰ ਜਦੋਂ ਮੇਰੀ ਸਰ ਮੇਰੀ ਬੇਇੱਜ਼ਤੀ ਬਹੁਤ ਕੀਤੀ, ਮੇਰੀ ਇਨਸਲਟ ਬਹੁਤ ਕੀਤੀ। ਮੈਂ ਬੰਦਾ ਸੀ, ਮੇਰੇ ਘਰ ਮੇਰੇ ਬੱਚੇ ਦਾ ਜਨਮ ਦਿਨ ਸੀ 5 ਜੁਲਾਈ ਨੂੰ, ਜਦੋਂ ਉਹ ਬਰਥਡੇ ਸੀਗਾ, ਇਧਰੋਂ ਮੈਨੂੰ ਮੰਤਰੀ ਸਾਹਿਬ ਨੇ ਚੰਡੀਗੜ੍ਹ 39 ਸੈਕਟਰ 'ਚ ਬੁਲਾ ਕੇ ਸਰਕਟ ਹਾਊਸ ਜਦੋਂ ਇੰਨਾ ਇਨਸਲਟ ਕੀਤਾ, ਮੇਰਾ ਫੋਨ ਬਾਹਰ ਰਖਾ ਲਿਆ। ਮੈਂ ਸੋਚਾਂ ਸਰ, ਮੈਂ ਬੈਠਾ ਬੈਠਾ, ਯਾਰ ਡਾਕਟਰ ਲਖਵੀਰ, ਕਰ ਕੀ ਦਿੱਤਾ ਇਸ punjab 'ਚ ਤੂੰ, ਜਿਹੜਾ ਇੰਨੀ ਜ਼ਲਾਲਤ ਫੇਸ ਕਰਨੀ ਪੈ ਰਹੀ ਆ। ਜਦੋਂ ਗੱਡੀ 'ਚ ਬੈਠੇ ਸੀ ਸਰ, ਪਿਛਲੀ ਸੀਟ ਤੇ ਲੰਮਾ ਪੈ ਕੇ, ਕਿਉਂਕਿ ਟੀਅਰ ਵੀ ਹੋਇਆ ਸੀ ਲਿਗਾਮੈਂਟ ਦਾ, ਕੰਮ ਕਰਕੇ ਦਿਨ ਰਾਤ, ਅੰਦਰੋਂ ਮਨ ਰੋਇਆ, ਅੱਖਾਂ 'ਚੋਂ ਅਥਰੂ ਵੀ ਵਗੇ ਵੀ ਯਾਰ ਇਦਾਂ ਮੰਤਰੀ ਕਰਦੇ ਇਹ ਲੋਕ, ਦੱਸਣ ਨਾ ਸਾਨੂੰ ਕਿਹੜਾ ਪੈਰਾਮੀਟਰ ਆ ਤੁਹਾਡੇ ਤੇ ਜੇ ਤੇ ਖਰੇ ਉਤਰ ਸਕੀਏ ਅਸੀਂ। ਅਸੀਂ ਤਾਂ ਆਪਣਾ ਜੋ ਸੋਚਿਆ, ਜੋ ਤੈਅ ਕੀਤਾ, ਉਹ ਕੀਤਾ ਸਰ। ਫਿਰ ਉਹਦੇ ਤੋਂ ਬਾਅਦ ਫਿਰ ਕੀ ਸੀਗਾ? ਫਿਰ ਮਤਲਬ ਘਰ ਗਏ ਆ, ਘਰ ਬੇਟੀ ਦਾ ਬਰਥਡੇ ਆ, ਤੁਸੀਂ ਸਮਾਈਲ ਵੀ ਨਹੀਂ ਤੁਹਾਡੇ ਫੇਸ ਤੇ ਹੁੰਦੀ। ਫਿਰ ਸਰ ਜਿੱਦਾਂ ਕਹਿੰਦੇ ਨਾ, ਜਬ ਆਬ ਕੀ ਔਧ ਅਤ ਹੀ ਰਣ ਮੈਂ ਤਬ ਜੂਝ ਮਰੂ।
ਨਿਦਾਨ ਬਣੇ,
ਫਿਰ ਫੈਸਲਾ ਕੀਤਾ ਵੀ ਨਹੀਂ, ਬਦਲੀ ਤਾਂ ਹੁਣ ਕਰ ਹੀ ਦਿੱਤੀ ਆ, ਜੋ ਕਰਨਾ ਕਰ ਲੈਣ ਹੋਰ ਇਹਨਾਂ ਨੇ। ਉਹ ਸਾਰਾ ਕੁਝ ਮੈਂ ਫੇਸ ਕੀਤਾ। ਜਦੋਂ ਮੈਂ ਇਹ ਸਾਰੇ, ਫਿਰ ਮੈਂ ਮਾਨਯੋਗ ਹਾਈ ਕੋਰਟ 'ਚ ਗਿਆ ਜੀ, ਉੱਥੇ ਗਿਆ, ਸਾਰੀਆਂ ਮੈਂ ਵੀਡੀਓਜ਼ ਦਿਖਾਈਆਂ, ਸਾਰੀਆਂ ਮੈਂ ਇਹਨਾਂ ਦੀਆਂ ਰਿਕਾਰਡਿੰਗ ਦਿਖਾਈਆਂ ਵੀ। ਉਹਦੇ ਤੋਂ ਬਾਅਦ ਫਿਰ ਮੈਨੂੰ ਤਾਂ ਜਾਂਦੇ ਹੀ ਸਰ ਹੋ ਗਿਆ, ਮੇਰਾ ਸਟੇ ਹੋ ਗਿਆ ਬਦਲੀ। ਫਿਰ ਮੈਂ ਰਿਹਾ, ਮੈਂ DHO ਰਿਹਾ ਸਰ। ਫਿਰ ਕੀ ਮਤਲਬ ਕੋਈ ਹੈਗਾ ਨਾ ਅਕਾਲ ਪੁਰਖ ਕਿਸੇ ਨਾ ਕਿਸੇ ਰੂਪ 'ਚ।